ਮੰਚ ਤੇ ਬਿਰਾਜਮਾਨ ਸਤਿਕਾਰਯੋਗ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਸਹਿ ਇੰਚਾਰਜ ਡਾਲਮੀਆ ਜੀ, ਉਹਨਾਂ ਦੇ ਨਾਲ ਸਾਬਕਾ ਮੰਤਰੀ ਕਾਂਗੜ ਸਾਹਿਬ, ਬੁਢਲਾਡੇ ਤੋਂ ਮੀਆਂ ਜੀ, ਛੋਟਾ ਭਰਾ ਮਾਈਕਲ ਗਾਗੋਵਾਲ, ਸਾਰੀ ਮੇਰੇ ਬਹੁਤ ਸਤਿਕਾਰਯੋਗ ਲੀਡਰ ਸਾਹਿਬਾਨ ਜੋ ਮੰਚ ਤੇ ਬਿਰਾਜਮਾਨ ਹੈ, ਤੇ ਉਦੋਂ ਬਹੁਤ ਹੀ ਸਤਿਕਾਰਯੋਗ ਜਿਹੜੇ ਤੁਸੀਂ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਰੇ ਵਰਕਰ ਸਾਹਿਬਾਨ ਇੰਨੀ ਗਰਮੀ ਦੇ ਵਿੱਚ ਸਵੇਰ ਦੇ ਬਾਰਾਂ ਵਜੇ ਦੇ ਬਿਰਾਜਮਾਨ ਹੋ, ਜਿਹੜੇ ਤੁਸੀਂ ਸਾਡੇ ਸਾਹਮਣੇ ਬੈਠੇ ਹੋ, ਜਿਨ੍ਹਾਂ ਕਰਕੇ ਅਸੀਂ ਅੱਜ ਉੱਪਰ ਬੈਠੇ ਹਾਂ, ਇਹ ਤੁਹਾਡੀ ਬਦੌਲਤ ਹੈ ਜਿਹੜੀ ਸਾਡੀ ਇੱਥੇ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣਦੀਆਂ ਨੇ ਪੰਜਾਬ 'ਚ। ਮੇਰਾ ਕਹਿਣ ਦਾ ਮਤਲਬ ਸਾਡੇ ਸਤਿਕਾਰਯੋਗ ਵਰਕਰ, ਸਭ ਨੂੰ ਪਹਿਲਾਂ ਮੈਂ ਹੱਥ ਜੋੜ ਕੇ ਫਤਿਹ ਬੁਲਾਉਂਦਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਵਿਧਾਨ ਬਚਾਓ ਰੈਲੀ ਦੇ ਸੰਬੰਧ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਰੈਲੀ ਜਿਹੜੀ ਅੱਜ ਹੋ ਰਹੀ ਹੈ, ਮੈਂ ਵਧਾਈ ਦਿੰਦਾ ਮੇਰੇ ਛੋਟੇ ਭਰਾ ਮਾਈਕਲ ਨੂੰ। ਅੱਜ ਸਵੇਰ ਦਾ ਮੈਂ ਦੇਖ ਰਿਹਾ, ਬਿਨਾਂ ਪਾਣੀ ਤੋਂ, ਬਿਨਾਂ ਰੋਟੀ ਤੋਂ ਤੁਸੀਂ ਉਰੇ ਬੈਠੇ ਹੋ, ਛੇ ਘੰਟੇ ਹੋ ਗਏ, ਇਹ ਕੋਈ ਛੋਟੀ ਗੱਲ ਨਹੀਂ। ਇਹ ਤੋਂ ਪਤਾ ਲੱਗਦਾ ਹੈ ਵੀ ਕਾਂਗਰਸ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਦੇ ਵਰਕਰ ਦੇ ਵਿੱਚ ਅੱਜ ਵੀ ਉਹੀ ਜਜ਼ਬਾ ਹੈ ਤੇ ਉਹ ਕਾਂਗਰਸ ਪਾਰਟੀ ਦਾ ਵਰਕਰ ਸਰਕਾਰ ਬਣਾਉਣ ਨੂੰ ਤਿਆਰ ਹੈ। ਸੋ ਮੇਰੇ ਤੋਂ ਪਹਿਲਾਂ ਜਿਹੜੀਆਂ ਗੱਲਾਂ ਹੋਈਆਂ ਸੰਵਿਧਾਨ ਬਾਰੇ, ਇਹ ਉਹ ਸੰਵਿਧਾਨ ਸੀ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਰਚਿਆ ਸੀ। ਉਹਨਾਂ ਦੇ ਨਾਲ ਦੋ ਸੌ ਉਨਾਨਵੇਂ ਮੈਂਬਰ ਸੀਗੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਜਿਨ੍ਹਾਂ ਨੇ ਤਕਰੀਬਨ ਤਿੰਨ ਸਾਲਾਂ ਦੇ ਵਿੱਚ ਪੂਰਾ ਦੇਖਭਾਲ ਕਰਕੇ ਸਾਰੇ ਜਿੰਨੇ ਭਾਈਚਾਰੇ ਨੂੰ ਨਾਲ ਲੈ ਕੇ, ਸਾਰੇ ਧਰਮਾਂ ਨੂੰ ਨਾਲ ਲੈ ਕੇ, ਸਾਰੇ ਜਾਤੀਆਂ ਨੂੰ ਨਾਲ ਲੈ ਕੇ ਸਭ ਨੂੰ ਵੱਧ ਅਧਿਕਾਰ ਦਿੱਤੇ ਸੀਗੇ। ਤੇ ਅੱਜ ਉਹ ਸੰਵਿਧਾਨ ਨੂੰ ਬੀਜੇਪੀ ਸਰਕਾਰ ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਜਿਹੜੀ ਨਾਲ ਉਹਦੀ ਸਹਿਯੋਗ ਸਾਥੀ ਆਰ ਐਸ ਐਸ, ਇਹ ਮਿਲ ਕੇ ਇਹ ਇੱਕ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੇ ਨੇ। ਇਹ ਜਿਹੜੇ ਘੱਟ ਗਿਣਤੀਆਂ, ਚਾਹੇ ਮੈਂ ਕਹਿ ਵੀ ਦਿੰਦਾ, ਚਾਹੇ ਪੰਜਾਬੀ ਹੈ, ਚਾਹੇ ਹੋਰ ਧਰਮਾਂ ਦੇ ਹੈ, ਇਹ ਚਾਹੁੰਦੇ ਨਹੀਂ ਵੀ ਇੱਥੇ ਪੰਜਾਬੀ ਦੂਜੇ ਧਰਮਾਂ ਦੇ ਲੋਕ ਇੱਥੇ ਵਸਣ, ਇੱਥੇ ਸੁੱਖ ਸ਼ਾਂਤੀ ਰਵੇ। ਉਹ ਚਾਹੁੰਦੇ ਨੇ ਵੀ ਸਾਡੀ ਡਿਕਟੇਟਰਸ਼ਿਪ ਰਵੇ, ਬੀਜੇਪੀ ਦੀ ਜਿਹੜੀ ਧੱਕਾਸ਼ਾਹੀ ਚੱਲਦੀ ਰਵੇ। ਜੋ ਇਹ ਪਿੱਛੇ ਜੇ ਚਾਹੇ ਉਹ ਆਪਾਂ ਦੇਖਿਆ, ਚਾਹੇ ਪੁਲਵਾਮਾ ਅਟੈਕ ਹੋਇਆ ਸੀ, ਸਾਡੇ ਫੌਜ ਫੌਜੀ ਸ਼ਹੀਦ ਹੋਏ, ਉਹ ਤੋਂ ਬਾਅਦ ਪਹਿਲਗਾਮ ਦੇ ਵਿੱਚ ਸਾਡੇ ਨਿਰਦੋਸ਼ ਮਾਰੇ ਗਏ। ਇਹਦਾ ਜ਼ਿੰਮੇਵਾਰ ਕੌਣ ਸੀ? ਸਰਕਾਰ ਕਿਹਦੀ ਹੈ? ਇੰਟੈਲੀਜੈਂਸ ਕਿਹਨੇ ਕਿਹਨੇ ਰੱਖਣੀ ਸੀਗੀ ਜਿਹਦੇ ਤੇ ਬੀਜੇਪੀ ਸਰਕਾਰ ਅੱਜ ਚਾਹੇ ਜੋ ਮਰਜ਼ੀ ਗੱਲਾਂ ਕਰ ਲੇ, ਚਾਹੇ ਪਾਕਿਸਤਾਨ ਨਾਲ ਲੜਾਈ ਲਾ ਲੇ, ਪਰ ਇਹਦੀ ਦੋਸ਼ੀ ਬੀਜੇਪੀ ਸਰਕਾਰ ਹੈ। ਇਹ ਉਹ ਸਰਕਾਰ ਹੈ, ਇਹ ਤੋਂ ਆਪਾਂ ਨੂੰ ਖਾਸ ਤੌਰ ਤੇ ਹੁਣ ਦੇਸ਼ ਨੂੰ, ਪੰਜਾਬ ਨੂੰ ਇਹ ਤੋਂ ਖਹਿੜਾ ਛਡਾਉਣਾ ਚਾਹੀਦਾ ਹੈ। ਇਹ ਜਿਹੜੇ ਚਾਹੇ ਆਪਣੀ ਜੁਡੀਸ਼ਰੀ ਲਾ ਲਓ, ਚਾਹੇ ਦੂਜੇ ਸੂਬੇ ਲਾ ਲਓ, ਪੰਜਾਬ ਤੋਂ ਇਲਾਵਾ ਇਹ ਦੂਜੇ ਸੂਬਿਆਂ ਨੂੰ ਜਿਵੇਂ ਆਪਾਂ ਕਹਿੰਦੇ ਆ ਵੱਧ ਅਧਿਕਾਰ ਦੇਣ ਦੀ ਬਜਾਏ ਇਹ ਡਿਕਟੇਟਰਸ਼ਿਪ ਕਰਨਾ ਚਾਹੁੰਦੀ ਹੈ। ਜਿਵੇਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹਨਾਂ ਨੇ ਉਹਨੂੰ ਯੂਨੀਅਨ ਟੈਰੀਟਰੀ ਦੇ ਵਿੱਚ ਤਬਦੀਲ ਕਰਤਾ। ਸੋ ਅੱਜ ਮੈਂ ਤੁਹਾਡੇ ਨਾਲ, ਮੇਰੇ ਸਾਥੀਆਂ ਨੇ ਬਹੁਤ ਗੱਲਾਂ ਕੀਤੀਆਂ ਨੇ, ਆਪਾਂ ਨੂੰ ਇਹ ਸੰਵਿਧਾਨ ਇਕੱਠੇ ਹੋ ਕੇ ਇਕੱਲੇ ਇਕੱਲੇ ਵਰਕਰ ਨੂੰ ਹੰਭਲਾ ਮਾਰਨਾ ਪੈਣਾ ਹੈ, ਖੜਾ ਹੋਣਾ ਪੈਣਾ ਹੈ ਬੀਜੇਪੀ ਸਰਕਾਰ ਦੇ ਖਿਲਾਫ। ਤੇ ਮੈਂ ਡਾਲਮੀਆ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ, ਲੁਧਿਆਣੇ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ। ਇਲੈਕਸ਼ਨ ਦੇ ਵਿੱਚ ਸਾਰਿਆਂ ਨੂੰ ਆਪਾਂ ਨੂੰ, ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਆਪਾਂ ਜਿਹੜੀ ਲੁਧਿਆਣਾ ਵੈਸਟ ਦੀ ਸੀਟ ਕਾਂਗਰਸ ਦੀ ਝੋਲੀ ਦੇ ਵਿੱਚ ਪਾਉਣੀ ਹੈ ਤੇ ਤਾਂ ਹੀ ਇਹ ਇੱਕ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾ ਸਕਦੇ ਹਾਂ। ਤੇ ਜੇ ਆਪਾਂ ਹੁਣ ਗੱਲ ਕਰੀਏ, ਆਪਣੇ ਪੰਜਾਬ ਦੀ ਗੱਲ ਕਰੀਏ, ਇਹ ਉਹ ਪੰਜਾਬ ਹੈ ਜਿਹੜੀ ਸੂਰਬੀਰਾਂ ਦੀ, ਪੰਜ ਦਰਿਆਵਾਂ ਦੀ ਧਰਤੀ, ਅੱਜ ਇੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਇਹਨਾਂ ਨੇ ਪੰਜਾਬ ਦਾ ਉਹ ਹਾਲ ਕਰਤਾ, ਜਿਵੇਂ ਮੇਰਾ ਕਈ ਬੁਲਾਰੇ ਨੇ ਕਿਹਾ, ਇੱਥੇ ਇੱਕ ਦੋ ਬੁਲਾਰੇ ਆਮ ਆਦਮੀ ਦੇ, ਪਹਿਲਾਂ ਉਹਨਾਂ ਨੇ ਭਮੱਕੜ ਜਿਹੜੇ ਕਹਿੰਦੇ ਸੀ ਨਾ ਭਮੱਕੜ ਐ ਸੀ ਆਮ ਆਦਮੀ ਦੇ, ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਵੀ ਤਿੰਨ ਸਾਲਾਂ ਦੇ ਵਿੱਚ ਸਾਡੇ ਨਾਲ ਕੀ ਕੁਝ ਵਾਪਰਿਆ, ਅਸੀਂ ਕੀ ਸੁਪਨੇ ਲੈ ਕੇ ਉਦੋਂ ਆਮ ਆਦਮੀ ਦੀ ਸਰਕਾਰ ਬਣਾਈ ਇੱਥੇ। ਸੋ ਇਹ ਸਰਕਾਰ ਆਪਾਂ ਜਿਹੜਾ ਇਹ ਮੁੱਖ ਮੰਤਰੀ ਬਣਾ ਲਿਆ, ਆਪਾਂ ਪੰਜਾਬ ਨੂੰ ਬਚਾ ਲਈਏ। ਅੱਜ ਪੰਜਾਬ ਦਾ ਜਿਹੜਾ ਸੂਬਾ ਇੱਕ ਤੇ ਇੱਕ ਨੰਬਰ ਤੇ ਸੀਗਾ, ਅੱਜ ਉਹ ਸਤਾਰ੍ਹਵੇਂ ਨੰਬਰ ਤੇ ਹੈ ਪੰਜਾਬ। ਅੱਜ ਪੰਜਾਬ ਦੇ ਵਿੱਚ ਨਸ਼ਾ, ਗੈਂਗਸਟਰਵਾਦ, ਅੱਜ ਮੈਨੂੰ ਦੱਸੋ ਕਿਹੜਾ ਵਰਗ, ਚਾਹੇ ਦੁਕਾਨਦਾਰ ਹੈ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਜ਼ਿਮੀਂਦਾਰ ਹੈ, ਚਾਹੇ ਕੋਈ ਚਾਹੇ ਕੋਈ, ਮੈਂ ਕਹਿੰਦਾ ਵੀ ਇਹ ਨਹੀਂ ਪਤਾ ਕਿਹੜੇ ਵੇਲੇ ਕਿਹਨੂੰ ਫਿਰੌਤੀ ਦੀ ਧਮਕੀ ਆ ਜੇ। ਆ ਮੂਸੇਵਾਲਾ ਸਾਹਿਬ ਬੋਲ ਕੇ ਗਏ ਹੈ, ਉਹ ਆਪਣੇ ਸਾਹਮਣੇ ਪ੍ਰਤੱਖ ਹੈ। ਪਹਿਲਾਂ ਤਾਂ ਸਰਕਾਰ ਨੇ ਇਹਨਾਂ ਦਾ ਜਦੋਂ ਇਹਨਾਂ ਦੀ ਸਿਕਿਉਰਿਟੀ ਵਾਪਸ ਕੀਤੀ, ਜਿਹਦੇ ਕਰਕੇ ਇਹ ਇਹ ਹਾਦਸਾ ਵਾਪਰਿਆ, ਸਾਡਾ ਭਰਾ ਸਾਡੇ ਵਿੱਚੋਂ ਚਲਾ ਗਿਆ ਸ਼ੁਭਦੀਪ। ਤੇ ਹੁਣ ਆਹ ਪਿੱਛੇ ਜੇ ਸਾਡਾ ਜਿਹੜਾ ਇੱਕ ਇੱਥੋਂ ਦਾ ਅੰਗਰੇਜ਼ ਆਪਣਾ ਇੰਸਪੈਕਟਰ ਪੁਲਿਸ, ਜਿਹੜਾ ਮੁੱਖ ਗਵਾਹ ਸੀਗਾ ਕੇਸ ਦਾ, ਉਹ ਬਿਮਾਰ ਚੱਲ ਰਿਹਾ ਸੀ ਪਿਛਲੇ ਲੰਮੇ ਸਮੇਂ ਤੋਂ ਤੇ ਉਹਦੀ ਮੁੱਖ ਗਵਾਹੀ ਸੀ ਤੇ ਸਰਕਾਰ ਨੇ ਜਾਣ ਕੇ ਉਹਦੀ ਗਵਾਹੀ ਨਹੀਂ ਕਰਾਈ ਤੇ ਆ ਪਿੱਛੇ ਜਿਹੇ ਉਹਦੀ ਮੌਤ ਹੋ ਗਈ। ਸੋ ਸਰਕਾਰ ਸਭ ਨਾਲ ਧੱਕਾ ਕਰ ਰਹੀ ਹੈ। ਜੇ ਅੱਜ ਆਪਾਂ ਪੰਜਾਬ ਨੂੰ ਬਚਾਉਣਾ ਹੈ, ਇਸ ਦੇਸ਼ ਨੂੰ ਬਚਾਉਣਾ ਹੈ, ਆਪਾਂ ਨੂੰ ਇੱਕ ਮੁੱਠ ਹੋਣਾ ਪਊਗਾ। ਆਪਾਂ ਨੂੰ ਕਾਂਗਰਸ ਦੀ ਸਰਕਾਰ ਇੱਥੇ ਲਿਆਉਣੀ ਪੈਣੀ ਹੈ। ਨਹੀਂ ਮੈਂ ਇੱਥੇ ਪੰਜਾਬ ਉਹ ਪੰਜਾਬ ਨਹੀਂ ਰਹਿਣਾ। ਇਹ ਇੱਥੇ ਪਹਿਲਾਂ ਹੀ ਆਪਣੇ ਨੌਜਵਾਨ ਕੈਨੇਡਾ, ਅਮਰੀਕਾ ਜਾ ਰਹੇ ਹੈ, ਜਿਹੜੇ ਬੱਚੇ ਨੌਜਵਾਨ ਨਸ਼ਿਆਂ ਦੇ ਵਿੱਚ ਗੁਲਤਾਨ ਨੇ, ਤੇ ਪੰਜਾਬ ਦਾ ਆਪਾਂ ਬਚਾਂਗੇ ਕਿਵੇਂ? ਆਪਾਂ ਕੌਣ ਬਚਾਊਗਾ ਪੰਜਾਬ ਨੂੰ? ਕੱਲੀ ਕਾਂਗਰਸ ਪਾਰਟੀ, ਜਿਹਨੇ ਪਿੱਛੇ ਵੀ ਪੰਜਾਬ ਦੇ ਵਿੱਚ, ਚਾਹੇ ਕੈਪਟਨ ਸਾਹਿਬ ਅੱਜ ਨਹੀਂ ਰਹੇ, ਚਾਹੇ ਕਿਸਾਨਾਂ ਦੇ ਹੱਕ, ਚਾਹੇ ਮਜ਼ਦੂਰਾਂ ਦੇ ਹੱਕ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਤਾਂ ਕਾਂਗਰਸ ਪਾਰਟੀ ਨੇ ਕੀਤੀ। ਅੱਜ ਰਾਜਾ ਵੜਿੰਗ ਜੀ ਦੇ ਇੱਥੇ ਦਿਸ਼ਾ ਨਿਰਦੇਸ਼ਾਂ 'ਚ ਰੈਲੀ ਹੋ ਰਹੀ ਹੈ ਤੇ ਇਹ ਵੀ ਵਧਾਈ ਦੇ ਪਾਤਰ ਹੈ, ਪੰਜਾਬ ਦੇ ਵਿੱਚ ਇਹਨਾਂ ਨੇ ਹਰ ਸ਼ਹਿਰ, ਹਰ ਬਲਾਕ ਲੈਵਲ ਤੇ ਵਰਕਰ ਖੜਾ ਕਰਤਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਰੀ ਸੰਗਤ ਅੱਜ ਤੁਸੀਂ ਭੁੱਖੇ ਤਿਹਾਏ ਬਿਨਾਂ ਪਾਣੀ ਤੋਂ ਇੱਥੇ ਬੈਠੇ ਹੋ, ਕੱਲੇ ਕੱਲੇ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਖਾਸ ਤੌਰ ਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਵੀ ਆਪਾਂ ਜਦੋਂ ਕਾਂਗਰਸ ਦੀ ਸਰਕਾਰ ਸੀ, ਆਪਣੀਆਂ ਫਸਲਾਂ ਖਰਾਬ ਹੋ ਗਈਆਂ ਸੀ, ਆਪਣਾ ਨਰਮਾ ਖਰਾਬ ਹੋ ਗਿਆ ਸੀ, ਆਪਾਂ ਨੂੰ ਉਦੋਂ ਚੰਨੀ ਮੁੱਖ ਮੰਤਰੀ ਸੀ ਬੇਸ਼ੱਕ, ਆਪਾਂ ਨੂੰ ਉੱਨੀ ਉੱਨੀ ਹਜ਼ਾਰ ਰੁਪਇਆ ਮੁਆਵਜ਼ਾ ਮਿਲਿਆ। ਤੇ ਉਸ ਤੋਂ ਬਾਅਦ ਆ ਹੁਣ ਤਿੰਨ ਖਰਾਬੇ ਹੋ ਗਏ ਤਿੰਨ ਸਾਲਾਂ ਦੇ ਵਿੱਚ ਇਹ ਸਰਕਾਰ ਦੇ ਵਿੱਚ, ਫਲੱਡ ਵੀ ਆ ਗਏ। ਤੇ ਇਹੀ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦਾ, ਮੈਂ ਬੱਕਰੀ ਦਾ, ਮੈਂ ਸਭ ਦਾ ਮੁਆਵਜ਼ਾ ਦੇਵਾਂਗਾ, ਇਹਨੇ ਸਰਦੂਲਗੜ੍ਹ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਸਾਡੇ ਕਈ ਪਿੰਡਾਂ ਦਾ ਨੁਕਸਾਨ ਹੋ ਗਿਆ, ਕਈ ਘਰ ਡਿੱਗ ਪਏ, ਪਸ਼ੂ ਦਾ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਹੋ ਗਿਆ, ਕਈਆਂ ਦੀਆਂ ਮੌਤਾਂ ਹੋ ਗਈਆਂ, ਪਰ ਇੱਕ ਵੀ ਬੱਚੇ ਨੂੰ ਫਲੱਡ ਦਾ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ ਤੇ ਫਸਲਾਂ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਜੇ ਮੈਂ ਕਹਿੰਦਾ ਕਿ ਇਹ ਇਹ ਆਪਣੇ ਆਪ ਨੂੰ ਕਿਸਾਨ ਹਮਾਇਤੀ, ਮਜ਼ਦੂਰ ਹਮਾਇਤੀ ਕਹਾਉਂਦਾ ਹੈ ਭਗਵੰਤ ਮਾਨ, ਮੈਨੂੰ ਯਾਦ ਹੈ ਸਰਕਾਰ ਬਣਨ ਤੋਂ ਪਹਿਲਾਂ ਏਡੀਆਂ ਏਡੀਆਂ ਗੱਲਾਂ ਮੰਡੀਆਂ ਦੇ ਵਿੱਚ ਜਾ ਕੇ ਕਹਿੰਦਾ ਸੀ ਵੀ ਜਿੱਦਣ ਸਾਡੀ ਸਰਕਾਰ ਬਣੂਗੀ ਆ ਇੱਥੇ ਮੰਡੀ 'ਚ ਆਉਣ ਦੀ ਲੋੜ ਨਹੀਂ ਕਿਸੇ ਨੂੰ, ਮੰਡੀ 'ਚ ਫਸਲ ਪਹਿਲਾਂ ਆਇਆ ਕਰੂਗੀ, ਚੱਕੀ ਪਹਿਲਾਂ ਜਾਇਆ ਕਰੂਗੀ। ਮੇਰਾ ਕਹਿਣ ਦਾ ਮਤਲਬ ਗੱਲਾਂ ਵੱਡੀਆਂ ਕੀਤੀਆਂ ਤੇ ਜੋ ਕਿਸਾਨ ਮਜ਼ਦੂਰ ਰੁਲਿਆ ਐਤਕੀ ਮੰਡੀਆਂ ਦੇ ਵਿੱਚ ਤੁਹਾਡੇ ਸਾਹਮਣੇ ਹੈ। ਸੋ ਜੇ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਨੂੰ ਜੇ ਬਚਾਉਣਾ ਹੈ, ਜੇ ਸੰਵਿਧਾਨ ਨੂੰ ਬਚਾਉਣਾ ਹੈ, ਜੇ ਸੰਵਿਧਾਨ ਰਹੂਗਾ ਤਾਂ ਆਪਣੇ ਕੋਲੇ ਵੋਟ ਪਾਉਣ ਦਾ ਹੱਕ ਰਹੂਗਾ, ਨਹੀਂ ਤਾਂ ਆਪਣੇ ਤੋਂ ਮੇਰੀ ਗੱਲ ਯਾਦ ਰੱਖਿਓ, ਜੇ ਆਪਾਂ ਨਾ ਇਕੱਠੇ ਹੋਏ ਤਾਂ ਆਪਣੇ ਤੋਂ ਇਹਨਾਂ ਨੇ ਵੋਟ ਪਾਉਣ ਦਾ ਹੱਕ ਵੀ ਖੋਹ ਲੈਣਾ। ਸੋ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ, ਇੱਕ ਮੁੱਠ ਹੋ ਜਾਓ। ਡੇਢ ਸਾਲ ਰਹਿ ਗਿਆ, ਹੰਭਲਾ ਮਾਰੀਏ। ਕਾਂਗਰਸ ਪਾਰਟੀ ਜ਼ਿਲ੍ਹੇ ਦੇ ਵਿੱਚ ਅੱਜ ਮੈਂ ਇਹ ਗੱਲ ਕਹਿ ਸਕਦਾ ਜੋ ਅੱਜ ਦਾ ਇਕੱਠ ਹੈ, ਡਾਲਮੀਆ ਸਾਹਿਬ, ਇਹ ਇਕੱਠ ਆਧਾ ਰਹਿ ਗਿਆ, ਆਧਾ ਲੋਕ सुबह के ग्यारह बजे के यहाँ पे आए हुए थे। ਸੋ ਇਸ ਕਰਕੇ ਅੱਜ ਮੈਂ ਕਹਿ ਸਕਦਾ ਵੀ ਤੁਹਾਡੇ 'ਚ ਜੋਸ਼ ਹੈ, ਤੁਸੀਂ ਤਿਆਰ ਹੋ ਤੇ ਮਾਨਸਾ ਜ਼ਿਲ੍ਹਾ ਹਮੇਸ਼ਾ ਜੁਝਾਰੂ ਰਿਹਾ ਹੈ। ਕੋਈ ਵੀ ਮੂਵਮੈਂਟ ਚਾਹੇ ਕਿਸਾਨੀ ਦੀ ਕੋਈ ਵੀ ਐਜੀਟੇਸ਼ਨ ਸ਼ੁਰੂ ਹੋਈ ਹੈ ਤਾਂ ਮਾਨਸਾ ਤੋਂ ਸ਼ੁਰੂ ਹੋਈ ਹੈ। ਤੇ ਆਪਾਂ ਇੱਥੇ ਪ੍ਰਣ ਕਰੀਏ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਮਾਨਸਾ ਜ਼ਿਲ੍ਹੇ ਦੇ ਵਿੱਚ ਰਿਕਾਰਡ ਤੋੜ ਵੋਟਾਂ ਨਾਲ ਤਿੰਨੇ ਉਮੀਦਵਾਰ ਜਿਤਾ ਕੇ ਆਪਾਂ ਸਾਰੇ ਹੱਥ ਖੜੇ ਕਰਕੇ ਮੈਨੂੰ ਇਹ ਯਕੀਨ ਦਿਵਾਓ, ਪਾਰਟੀ ਨੂੰ ਯਕੀਨ ਦਿਵਾਓ ਵੀ ਕਾਂਗਰਸ ਪਾਰਟੀ ਦੇ ਵਾਸਤੇ ਆਪਾਂ ਦਿਨ ਰਾਤ ਇੱਕ ਕਰ ਦਿਆਂਗੇ। ਕਾਂਗਰਸ ਪਾਰਟੀ ਬੋਲੇ ਸੋ ਨਿਹਾਲ।